ਵੋਟਾਂ ਵੇਲੇ ਸੋਚਾਂਗੇ, ਮਾਨ ਦੀ ਫੱਟੀ ਪੋਚਾਂਗੇ। ਵੋਟਾਂ ਵੇਲੇ ਸੋਚਾਂਗੇ, ਮਾਨ ਦੀ ਫੱਟੀ ਪੋਚਾਂਗੇ। ਵੋਟਾਂ ਵੇਲੇ ਸੋਚਾਂਗੇ, ਝਾੜੂ ਦੀ ਫੱਟੀ ਪੋਚਾਂਗੇ, ਝਾੜੂ ਦੀ ਫੱਟੀ ਪੋਚਾਂਗੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ।
ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੇ ਅੱਜ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ। ਆਂਗਣਵਾੜੀ ਵਰਕਰਾਂ ਨੇ ਕਿਹਾ, ਅਸੀਂ ਹਰਗੋਬਿੰਦ ਕੌਰ ਦੇ ਨਾਲ ਚਟਾਨ ਦੇ ਵਾਂਗ ਖੜੀਆਂ ਹਾਂ। ਆਲ ਇੰਡੀਆ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਨਾਲ ਸੰਬੰਧਿਤ ਜ਼ਿਲ੍ਹਾ ਤਰਨਤਾਰਨ ਬਲਾਕ ਚੋਹਲਾ ਸਾਹਿਬ ਦੀਆਂ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੇ ਅੱਜ ਜ਼ਿਲ੍ਹਾ ਬਲਾਕ ਪ੍ਰਧਾਨ ਜਤਿੰਦਰ ਕੌਰ ਦੀ ਅਗਵਾਈ ਹੇਠ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ। ਪੰਜਾਬ ਸਰਕਾਰ ਤੇ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋਈਆਂ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦਾ ਕਹਿਣਾ ਸੀ, ਸਰਕਾਰ ਯੂਨੀਅਨ ਦੇ ਸੂਬਾ ਪ੍ਰਧਾਨ ਹਰਗੋਬਿੰਦ ਕੌਰ ਨੂੰ ਜਾਣਬੁੱਝ ਕੇ ਬਿਨਾਂ ਕਿਸੇ ਗੱਲੋਂ ਤੰਗ ਪਰੇਸ਼ਾਨ ਕਰ ਰਹੀ ਹੈ, ਪਰ ਜਥੇਬੰਦੀ ਪੰਜਾਬ ਸਰਕਾਰ ਨੂੰ ਕਰਾਰਾ ਤੇ ਮੂੰਹ ਤੋੜਵਾਂ ਜਵਾਬ ਦੇਵੇਗੀ। ਉਹਨਾਂ ਕਿਹਾ ਹੈ ਕਿ ਹਰਗੋਬਿੰਦ ਕੌਰ ਪਿਛਲੇ ਇਕੱਤੀ ਸਾਲਾਂ ਤੋਂ ਸਾਡੀ ਅਗਵਾਈ ਕਰ ਰਹੀ ਹੈ। ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੇ ਹੱਕਾਂ ਲਈ ਸਰਕਾਰ ਨਾਲ ਤਗੜੇ ਸੰਘਰਸ਼ ਲੜੇ ਹਨ ਅਤੇ ਜੇਲ੍ਹਾਂ ਕੱਟੀਆਂ ਹਨ। ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੂੰ ਮਾਣ ਸਨਮਾਨ ਦੀ ਜ਼ਿੰਦਗੀ ਦਿਵਾਉਣ ਵਾਸਤੇ ਉਹਨਾਂ ਨੇ ਆਪਣੀ ਜ਼ਿੰਦਗੀ ਦਾਅ ਤੇ ਲਗਾਈ। ਸਮੇਂ ਦੀਆਂ ਸਰਕਾਰਾਂ ਕੋਲੋਂ ਬਹੁਤ ਸਾਰੀਆਂ ਮੰਗਾਂ ਪੂਰੀਆਂ ਕਰਵਾਈਆਂ, ਪਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਤਾਨਾਸ਼ਾਹੀ ਰਵੱਈਆ ਅਪਣਾਉਂਦੇ ਹੋਏ ਬਦਲੇ ਦੀ ਭਾਵਨਾ ਨਾਲ ਕੰਮ ਕਰ ਰਹੀ ਹੈ, ਕਿਉਂਕਿ ਸਰਕਾਰ ਵੱਲੋਂ ਵਰਕਰਾਂ ਤੇ ਹੈਲਪਰਾਂ ਨੂੰ ਲੰਮਾ ਸਮਾਂ ਮਾਣ ਭੱਤਾ ਨਹੀਂ ਦਿੱਤਾ ਜਾਂਦਾ। ਉਹਨਾਂ ਕਿਹਾ ਕਿ ਅੱਜ ਵੀ ਸਮਾਜ ਭਲਾਈ ਬੋਰਡ ਅਧੀਨ ਕੰਮ ਕਰਦੀਆਂ ਵਰਕਰਾਂ ਤੇ ਹੈਲਪਰਾਂ ਪਿਛਲੇ ਅੱਠ ਮਹੀਨਿਆਂ ਤੋਂ ਮਾਣ ਭੱਤੇ ਨੂੰ ਤਰਸ ਰਹੀਆਂ ਹਨ। ਉਹਨਾਂ ਕਿਹਾ ਕਿ ਆਂਗਣਵਾੜੀ ਸੈਂਟਰਾਂ ਵਿੱਚ ਭੇਜਿਆ ਜਾ ਰਿਹਾ ਰਾਸ਼ਨ ਵੀ ਘਟੀਆ ਕੁਆਲਿਟੀ ਦਾ ਹੈ। ਨਾਲ ਹੀ ਹੈਲਪਰਾਂ ਤੋਂ ਵਰਕਰ ਬਣੀਆਂ, ਮਿੰਨੀ ਵਰਕਰ ਤੋਂ ਫੁੱਲ ਵਰਕਰ ਬਣੀਆਂ ਅਤੇ ਨਵ ਨਿਯੁਕਤ ਵਰਕਰ ਤੇ ਹੈਲਪਰ ਨੂੰ ਪੰਜਾਬ ਸਰਕਾਰ ਵੱਲੋਂ ਪੂਰਾ ਮਾਣ ਭੱਤਾ ਨਹੀਂ ਦਿੱਤਾ ਜਾ ਰਿਹਾ, ਉਸ ਤੇ ਕੱਟ ਲਗਾਇਆ ਜਾ ਰਿਹਾ ਹੈ। ਇਸ ਲਈ ਯੂਨੀਅਨ ਨੂੰ ਆਪਣੀਆਂ ਇਹਨਾਂ ਮੰਗਾਂ ਲਈ ਸੰਘਰਸ਼ ਕਰਨਾ ਪੈ ਰਿਹਾ ਹੈ। ਸਰਕਾਰ ਨਹੀਂ ਚਾਹੁੰਦੀ ਕਿ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਆਪਣੇ ਹੱਕ ਦੀ ਗੱਲ ਕਰਨ, ਇਸੇ ਕਰਕੇ ਪ੍ਰਧਾਨ ਨੂੰ ਦਬਾਉਣਾ ਚਾਹੁੰਦੀ ਹੈ ਅਤੇ ਮਹਿਕਮੇ ਵੱਲੋਂ ਵਾਰ-ਵਾਰ ਉਹਨਾਂ ਨੂੰ ਨੋਟਿਸ ਭੇਜੇ ਜਾ ਰਹੇ ਹਨ। ਉਹਨਾਂ ਕਿਹਾ ਕਿ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਪੰਜਾਬ ਸਰਕਾਰ ਦੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲੀਆਂ ਨਹੀਂ ਹਨ ਅਤੇ ਲੋਕ ਸਭਾ ਦੀਆਂ ਚੋਣਾਂ ਦੌਰਾਨ ਸਰਕਾਰ ਨੂੰ ਸਬਕ ਸਿਖਾਇਆ ਜਾਵੇਗਾ। ਉਹਨਾਂ ਕਿਹਾ ਕਿ ਸੂਬੇ ਦੀਆਂ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਹਰਗੋਬਿੰਦ ਕੌਰ ਦੇ ਨਾਲ ਚੱਟਾਨ ਵਾਂਗ ਖੜੀਆਂ ਹਨ। ਇਸ ਮੌਕੇ ਰਾਜਵੰਤ ਕੌਰ ਚੋਹਲਾ ਸਾਹਿਬ, ਦਵਿੰਦਰ ਕੌਰ ਛਾਪੜੀ ਸਾਹਿਬ, ਰਾਜਵੀਰ ਕੌਰ ਜਾਮਾ ਰਾਏ, ਸਤਵੰਤ ਕੌਰ, ਦਵਿੰਦਰ ਕੌਰ, ਸੁਖਵਿੰਦਰ ਕੌਰ, ਹਰਿੰਦਰ ਕੌਰ, ਜਸਵੰਤ ਕੌਰ, ਕੁਲਦੀਪ ਕੌਰ, ਬਲਵਿੰਦਰ ਕੌਰ, ਸੁਖਬੀਰ ਕੌਰ, ਗੁਰਮੀਤ ਕੌਰ, ਸੁਖਬੀਰ ਕੌਰ, ਰਾਜਦੀਪ ਕੌਰ, ਸਰਬਜੀਤ ਕੌਰ ਆਦਿ ਆਂਗਣਵਾੜੀ ਵਰਕਰਾਂ ਹਾਜ਼ਰ ਸਨ। ਤੁਹਾਨੂੰ ਸੁਣਾਉਂਦੇ ਹਾਂ ਆਂਗਣਵਾੜੀ ਵਰਕਰ ਬਲਾਕ Chohla Sahib ਦੀ ਪ੍ਰਧਾਨ ਜਤਿੰਦਰ ਕੌਰ ਨੇ ਕੀ ਕਿਹਾ।
ਜੀ, ਅਸੀਂ ਅੱਜ ਮਾਨ ਸਰਕਾਰ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਅੱਜ ਇੱਥੇ ਪੁਤਲਾ ਸਾੜ ਰਹੇ ਹਾਂ, ਕਿਉਂਕਿ ਸਾਡੇ ਬਹੁਤ ਲੰਬੇ ਸਮੇਂ ਤੋਂ ਸਾਡੀਆਂ ਜਿਹੜੀਆਂ ਇੰਨੀਆਂ ਦੋ ਸਾਲ ਤੋਂ ਹੀ ਇਹਨਾਂ ਨੂੰ ਅਸੀਂ ਆਪਣੇ ਮੰਗ ਪੱਤਰ ਦੇ ਰਹੇ ਹਾਂ ਲਗਾਤਾਰ, ਪਰ ਸਾਡੀਆਂ ਮੰਗਾਂ ਤੇ ਇਹਨਾਂ ਨੇ ਬਿਲਕੁਲ ਕੋਈ ਗੌਰ ਨਹੀਂ ਕੀਤਾ। ਤਿੰਨ ਤੋਂ ਛੇ ਸਾਲ ਵਾਲੇ ਬੱਚੇ ਜਿਹੜੇ ਸਾਡੇ ਕੋਲ ਖੋਹ ਕੇ ਇਹਨਾਂ ਨੇ ਸਕੂਲਾਂ ਨੂੰ ਦਿੱਤੇ ਹੋਏ ਆ। ਖਾਣਾ ਜਿਹੜਾ ਵਾ ਆ ਰਿਹਾ ਸੈਂਟਰਾਂ ਦੇ ਵਿੱਚ ਬਹੁਤ ਹੀ ਰੱਦੀ ਤੇ ਘਟੀਆ ਆ ਰਿਹਾ, ਕੋਈ ਵੀ ਉਹਨੂੰ ਖਾਣ ਨੂੰ ਤਿਆਰ ਨਹੀਂਗਾ। ਇਹਦੇ ਨਾਲ ਪੋਸ਼ਣ ਪੱਧਰ ਇਹ ਕਹਿੰਦੇ ਆ ਵੀ ਇਹਦੇ ਨਾਲ ਵਾਧਾ ਵਾ, ਪਰ ਸਾਡੇ ਹਿਸਾਬ ਨਾਲ ਉਹਦੇ ਨਾਲ ਪੋਸ਼ਣ ਪੱਧਰ ਜਿਹੜਾ ਵਾ ਬੱਚਿਆਂ ਦਾ ਥੱਲੇ ਡਿੱਗੂਗਾ। ਇਸ ਇਸੇ ਤਰ੍ਹਾਂ ਹੀ ਜੇ ਸਾਡੇ ਕੋਲ ਕੰਮ ਲਿਆ ਜਾਂਦਾ ਵਾ, ਵੱਖ-ਵੱਖ ਵਿਭਾਗ ਜਿਹੜੇ ਆ ਉਹ ਜੇ ਕੰਮ ਲੈਂਦੇ ਆ ਤੇ ਉਹ ਉਹਨਾਂ ਨੂੰ ਅਹ, ਉਹਨਾਂ ਦਾ ਮਿਹਨਤਾਨਾ ਦਿੰਦੇ ਆ। ਹੁਣ ਇਲੈਕਸ਼ਨ ਦੇ ਦੌਰਾਨ ਸਾਡੀ ਡਿਊਟੀ ਲਾ ਰਹੇ ਨੇ, ਉਹਦੇ ਵਿੱਚ ਜਿਹੜੇ ਮਿਡ ਡੇ ਕੁੱਕ ਆ ਉਹਨਾਂ ਨੂੰ ਵੀ ਇਹਨਾਂ ਨੇ ਕਿਹਾ ਕਿ ਪੈਸੇ ਮਿਲਣਗੇ, ਜਿਹੜੀਆਂ ਆਸ਼ਾ ਵਰਕਰਾਂ ਉਹਨਾਂ ਨੂੰ ਪੈਸੇ ਮਿਲਣਗੇ, ਤੇ ਵਰਕਰਾਂ ਜਿਹੜੀਆਂ ਵਾ ਆਂਗਣਵਾੜੀ ਵਰਕਰਾਂ ਉਹ ਕਰੈਚ ਵਰਕਰ ਦੇ ਦਾ ਕੰਮ ਉੱਥੇ ਕਰਨਗੀਆਂ, ਪਰ ਉਹਨਾਂ ਨੂੰ ਕੋਈ ਵੀ ਮਿਹਨਤਾਨਾ ਨਹੀਂ ਦਿੱਤਾ ਜਾਣਾ। ਇਸ ਕਰਕੇ ਸਾਨੂੰ ਹੀ ਇਹ ਬਲੀ ਦਾ ਬੱਕਰਾ ਬਣਾਉਂਦੇ ਆ। ਸਾਡੇ ਕੋਲੋਂ ਮੁਫਤ ਦੇ ਕੰਮ ਹਰ ਇੱਕ ਡਿਪਾਰਟਮੈਂਟ ਵੱਲੋਂ ਲਏ ਜਾਂਦੇ ਆ।
ਇਸ ਕਰਕੇ ਪੁਤਲਾ ਸਾੜਿਆ?
ਹਾਂਜੀ, ਇਸ ਕਰਕੇ ਅਸੀਂ ਪੁਤਲਾ ਸਾੜਿਆ ਵਾ। ਤੇ ਨਾਲ ਹੀ ਇਹ ਸਾਡੇ ਜਿਹੜੇ ਪ੍ਰਧਾਨ ਆ, ਇਕੱਤੀ ਸਾਲ ਤੋਂ ਸਾਡੀ ਯੂਨੀਅਨ ਦੇ ਪ੍ਰਧਾਨ ਚੱਲੇ ਆ ਰਹੇ ਆ, ਮੈਡਮ ਹਰਗੋਬਿੰਦ ਕੌਰ, ਉਹਨਾਂ ਨੇ ਉਹਨਾਂ ਦਾ ਜਿਹੜਾ ਵਾ ਰਿਕਾਰਡ ਵੀ ਇਹਨਾਂ ਨੇ ਆਪਣਾ ਸਾਰਾ ਉਹਨਾਂ ਦਾ ਲੈ ਗਏ ਕਿ ਉਹ ਰਿਕਾਰਡ ਦੇ ਵਿੱਚ ਕੋਈ ਵੀ ਤਰੁੱਟੀ ਨਹੀਂ ਇਹਨਾਂ ਨੂੰ ਨਿਕਲੀ। ਉਹਨਾਂ ਨੂੰ ਨਜਾਇਜ਼ ਹੀ ਹਰਾਸਮੈਂਟ ਉਹਨਾਂ ਦੀ ਕਰਨ ਡਏ ਆ, ਉਹਨਾਂ ਨੂੰ ਨਜਾਇਜ਼ ਤੰਗ ਕਰਨ ਡਏ ਆ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਪੁਤਲਾ ਸਾੜ ਰਹੇ ਹਾਂ ਕਿ ਤਾਂ ਜੋ ਉਹਨਾਂ ਨੂੰ ਇਹ ਪਤਾ ਲੱਗ ਜਾਏ ਸਰਕਾਰ ਨੂੰ ਕਿ ਅਸੀਂ ਉਹ ਭੈਣ ਹਰਗੋਬਿੰਦ ਕੌਰ ਦੇ ਨਾਲ ਇਹ ਨਾਲ ਉਹਦੇ ਮੋਢੇ ਨਾਲ ਮੋਢਾ ਨਾਲ ਲਾ ਕੇ ਖੜੇ। ਇਕੱਤੀ ਸਾਲ ਤੋਂ ਸਾਡੇ ਭੈਣ ਜੀ ਹਰਗੋਬਿੰਦ ਸਾਡੇ ਜਿਹੜੀ ਅਗਵਾਈ ਕਰ ਰਹੇ ਨੇ, ਸਾਡੇ ਯੂਨੀਅਨ ਦੇ ਪ੍ਰਧਾਨ ਨੇ, ਤੇ ਉਹਨਾਂ ਦੇ ਉੱਤੇ ਜਿਹੜੇ ਸਰਕਾਰ ਆ ਉਹਨਾਂ ਦੇ ਉੱਤੇ ਇਹਨਾਂ ਵੱਖ-ਵੱਖ ਕੋਈ ਨਾ ਕੋਈ ਤੋਹਮਤ ਲਾ ਕੇ ਤੇ ਉਹਨਾਂ ਦੀ ਹਰਾਸਮੈਂਟ ਕਰ ਰਹੇ ਨੇ। ਇਹ ਉਹਨਾਂ ਦਾ ਰਿਕਾਰਡ ਵੀ ਚੁੱਕ ਕੇ ਲੈ ਗਏ। ਹੁਣ ਉਹਨਾਂ ਨੂੰ ਕਹਿੰਦੇ ਕਦੀ ਕਿ ਇਹ ਛੁੱਟੀਆਂ ਕਰਦੇ ਆ, ਕਦੀ ਕੁਛ। ਤੇ ਜਿਹੜਾ ਬੰਦਾ ਆਪਣੀ ਬਿਨਾਂ ਤਨਖਾਹ ਤੋਂ ਛੁੱਟੀ ਤੇ ਲੈਣ ਦਾ ਤਾਂ ਹਰ ਇੱਕ ਨੂੰ ਹੱਕ ਆ, ਤੇ ਇਹ ਜਿਹੜਾ ਉਹਨਾਂ ਨੂੰ ਜਾਣ ਕੇ ਹੀ ਹਰਾਸਮੈਂਟ ਉਹਨਾਂ ਦੀ ਕਰ ਰਹੇ ਨੇ। ਤੇ ਉਹਦੇ ਸਬੰਧ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਚਟਾਨ ਵਾਂਗੂ ਖੜੇ ਆ। ਜੇ ਸਰਕਾਰ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰੂਗੀ ਤੇ ਅਸੀਂ ਉਹਦਾ ਜਵਾਬ ਦੇਣ ਵਾਸਤੇ ਇੱਟ ਨਾਲ ਇੱਟ ਖੜਕਾਵਾਂਗੇ ਇਹਨਾਂ ਦੀ। ਇਸ ਕਰਕੇ ਅਸੀਂ ਪੁ- ਪੁਤਲਾ ਸਾੜ ਰਹੇ ਹਾਂ ਅੱਜ।
ਹੋਰ ਕੀ ਮੰਗਾਂ ਤੁਹਾਡੀਆਂ?
ਸਾਡੀਆਂ ਮੰਗਾਂ ਇਹ ਆ ਕਿ ਸਾਨੂੰ ਜਿਹੜੇ ਤਿੰਨ ਤੋਂ ਛੇ ਸਾਲ ਵਾਲੇ ਮੁੱਖ ਸਾਡੀ ਮੰਗ ਸੀ, ਉਹ ਬੱਚੇ ਸਾਡੇ ਕੋਲ ਨਹੀਂ ਗੇ। ਤਿੰਨ ਤੋਂ ਛੇ ਸਾਲ ਵਾਲੇ ਬੱਚੇ ਹੀ ਨਹੀਂ ਹੈ ਜਦੋਂ ਸਾਡੇ ਕੋਲ, ਤੇ ਉੱਥੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਵਰਕਰਾਂ ਦੇ ਕੋਲ ਜੇ ਬੱਚੇ ਨਹੀਂ ਤਾਂ ਉਹਨਾਂ ਨੇ ਉੱਥੇ ਬਹਿ ਕੇ ਵੀ ਕੀ ਕਰਨਾ ਸੀਗਾ? ਉਹ ਸਿਰਫ ਇੱਕ ਖੁਰਾਕ ਦਿੰਨੇ ਆ ਅਸੀਂ, ਇੱਕ ਉਹਨਾਂ ਦਾ ਵੇਟ ਕਰਦੇ ਆ, ਉਹਨਾਂ ਦਾ ਟੀਕਾਕਰਨ ਕਰਾਤਾ, ਇਹ ਕੰਮ ਹੀ ਆ ਸਾਡੇ ਕੋਲ ਰਹਿ ਗਿਆ। ਉਹ ਤੇ ਤਿੰਨ ਤੋਂ ਛੇ ਵਾਲੇ ਜਿਹੜੇ ਸਕੂਲਾਂ ਦੇ ਵਿੱਚੋਂ ਬੱਚੇ ਜਿਹੜੇ ਉਹ ਤਾਂ ਸਾਨੂੰ ਦਵਾ ਨਹੀਂ ਸਕੇ ਅਜੇ ਤੱਕ ਸਰਕਾਰ, ਇਹ ਫੈਸਲਾ ਕਰ ਹੀ ਨਹੀਂ ਸਕੇ ਕੋਈ। ਇੱਕ ਬੱਚੇ ਨੂੰ ਉਹਨਾਂ ਦੀ ਮਾਂ ਪੰਜਾਬ ਸਰਕਾਰ ਨੇ ਅਮ, ਸਿੱਖਿਆ ਵਿਭਾਗ ਵਾਲਿਆਂ ਨੂੰ ਵੀ ਬਣਾਇਆ, ਉਹਨਾਂ ਦੀ ਮਾਂ ਆਂਗਣਵਾੜੀ ਵਰਕਰ ਨੂੰ ਵੀ ਬਣਾਇਆ। ਨਾ ਉਹ ਸਾਨੂੰ ਪਤਾ ਕਿ ਸਾਡਾ ਬੱਚਾ, ਨਾ ਉਹ ਪਤਾ ਕਿ ਸਿੱਖਿਆ ਵਿਭਾਗ ਦਾ ਬੱਚਾ।
ਇਹ ਮੁੱਖ
ਇਹ ਸਾਡੀ ਮੁੱਖ ਮੰਗ ਆ। ਰਾਸ਼ਨ ਜਿਹੜਾ ਇੰਨਾ ਘਟੀਆ ਆਉਣ ਡਿਆ ਜੇ, ਦਲੀਆ ਭੇਜ ਰਹੇ ਆ ਮਾਰਕਫੈਡ ਦਾ, ਉਹਨਾਂ ਵੇਰਕੇ ਵੱਲੋਂ ਅਹ ਇਹਨਾਂ ਕੱਟ ਕੇ ਮਾ- ਮਾਰਕਫੈਡ ਨੂੰ ਦਿੱਤਾ ਠੇਕਾ ਉਹਦਾ, ਉਹਦੇ 'ਚ ਇੰਨਾ ਗੰਦਾ ਰਾਸ਼ਨ ਆ ਰਿਹਾ ਵਾ ਕਿ ਲੋਕਾਂ ਦਾ ਪੋਸ਼ਣ ਪੱਧਰ ਉੱਚਾ ਕੀ ਹੋਣਾ ਬੱਚਿਆਂ ਦਾ, ਸਗੋਂ ਨੀਵਾਂ ਡਿੱਗੂਗਾ ਇਹਦੇ ਨਾਲ, ਕਿਉਂਕਿ ਕੋਈ ਵੀ ਨਹੀਂ ਉਹ ਖਾ ਨਹੀਂ ਰਿਹਾ, ਬੱਚੇ ਤੇ ਬਣਿਆ ਖਾਣਾ ਹੀ ਨਹੀਂ ਖਾ ਰਹੇ। ਧੰਨਵਾਦ।